ਯਾਰ ਅੱਜ ਮੈਂ ਜਿਹੜੀ ਜਗ੍ਹਾ ਤੇ ਪਹੁੰਚਿਆ ਵੀ ਇੱਥੇ ਇਸ ਪਿੰਡ ਦੇ ਵਿੱਚ ਮੁਸਲਮਾਨਾਂ ਦੀ ਮਸਜਿਦ ਸੀਗੀ। ਤੁਹਾਨੂੰ ਪਤਾ ਹੀ ਯਾਰ ਉੱਨੀ ਸੌ ਸੰਤਾਲੀ ਨੂੰ ਆਪਣੇ ਭਾਰਤ ਤੇ ਪਾਕਿਸਤਾਨ ਦੀ ਜਿਵੇਂ ਕਿ ਵੰਡ ਹੋ ਗਈ ਸੀਗੀ, ਤੇ ਇਸ ਵੰਡ ਦੇ ਵਿੱਚ ਵੀ ਮੁਸਲਮਾਨ ਸੀਗੇ ਵੀ ਉਹ ਆਪਦੇ ਘਰ, ਆਪਦੀਆਂ ਮਸਜਿਦਾਂ ਨੂੰ ਛੱਡ ਕੇ ਪਾਕਿਸਤਾਨ ਨੂੰ ਗਏ ਚਲੇ, ਤੇ ਜਿਹੜੇ ਪਾਕਿਸਤਾਨ ਦੇ ਉੱਥੇ ਸੀਗੇ ਸਿੱਖ, ਕੋਈ ਹਿੰਦੂ, ਤੋਂ ਦੁਬਾਰਾ ਇੱਧਰ ਹਿੰਦੁਸਤਾਨ ਦੇ ਵਿੱਚ ਆਪਣੇ ਆਏ। ਤੇ ਮਿੱਤਰੋ, ਅੱਜ ਆਪਾਂ ਤੁਹਾਨੂੰ ਇਸ ਮਸਜਿਦ ਬਾਰੇ ਦੱਸਾਂਗੇ ਤੇ ਉਹਦੇ ਇਤਿਹਾਸ ਬਾਰੇ ਦੱਸਾਂਗੇ। ਤੇ ਯਾਰ ਜਿੰਨੀਆਂ ਐਵੇਂ ਦੀਆਂ ਮਸਜਿਦਾਂ ਮੈਂ ਤੁਹਾਨੂੰ ਵਿਖਾਈਆਂ ਨੇ, ਉਹਨਾਂ ਵਿੱਚੋਂ ਕਈ ਮਸਜਿਦਾਂ ਆਬਾਦ ਵੀ ਕਰ ਦਿੱਤੀਆਂ ਗਈਆਂ ਸੀਗੀਆਂ, ਪਰ ਇਹ ਜਿਹੜੀ ਮਸਜਿਦ ਜਿਹੜੀ ਮੈਂ ਅੱਜ ਤੁਹਾਨੂੰ ਵਿਖਾਉਣ ਲੱਗਾ, ਪਰ ਇਹ ਆਬਾਦ ਤਾਂ ਕੀ ਕੀਤੀ, ਪਰ ਇਹਨੂੰ ਸੰਭਾਲ ਕੇ ਵੀ ਨਹੀਂ ਰੱਖਿਆ ਗਿਆ ਤੇ ਬਿਲਕੁਲ ਖੰਡਰ ਹੀ ਬਣੀ ਪਈ। ਤੇ ਕੋਈ ਹੋਣੀ ਕਿ ਸੌ ਕੁ ਸਾਲ ਪੁਰਾਣੀ ਹੈਗੀ ਇਹ ਮਸਜਿਦ, ਕਿਉਂਕਿ ਇਹ ਜਿਹੜੇ ਇਹਦੇ ਵਿੱਚ ਇੱਟ ਵਰਤੀ ਗਈ ਦੂਸਰੀ ਜਿਹੜੀ ਆਮ ਜਿਹੜੀ ਅੱਜ ਆਪਾਂ ਆਪਦੇ ਘਰ ਕੋਠੀਆਂ ਬਣਾਉਣ ਵਾਸਤੇ ਵਰਤਦੇ ਹਾਂ, ਉਹ ਉਹਦੇ ਉਹ ਇੱਟ ਇਹਦੇ ਵਿੱਚ ਲਾਈ ਗਈ। ਤੇ ਵਲੋਗ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਠੋਕ ਦਿਆ ਜੀ। ਤੇ ਆਜੋ ਫਿਰ ਚੱਲੀਏ। ਤੇ ਆਹ ਜਿਹੜੀ ਤੁਸੀਂ ਪਿੱਛੇ ਮਸਜਿਦ ਵੇਖਦੇ ਪਏ ਜਿਹੜਾ, ਇਹਦੀ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਤੇ ਇਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਤੇ ਆਜੋ ਮਿੱਤਰੋ। ਤੇ ਆਹ ਤੁਸੀਂ ਦੇਖੋ ਵੀ ਇਹ ਜਿਹੜੀ ਮਸਜਿਦ ਹੁਣ ਤੁਸੀਂ ਵੇਖਦੇ ਪਏ ਜੇ ਨਾ, ਤੇ ਯਾਰ ਮੇਰੇ ਖਿਆਲ ਦੇ ਵਿੱਚ ਇਹ ਵੱਡੀ ਹੋਣੀ ਵਾ, ਤੇ ਪਰ ਆ ਜਿਹੜੀ ਇੱਕ ਅੱਧੀ ਕੰਧ ਜੀ ਦਿਖਦੀ ਪਈ। ਤੇ ਅੰਦਰ ਆ ਜਾਓ। ਤੇ ਆਹ ਤੁਸੀਂ ਦੇਖੋ ਵੀ ਅੰਦਰੋਂ ਆਹ ਵੇਖੋ ਯਾਰ, ਜਿਹੜੀ ਇਸ ਮਸਜਿਦ ਦੀ ਛੱਤ ਹੈ ਨਾ, ਉਹ ਵੀ ਡਿੱਗੀ ਪਈ, ਤੇ ਇਸ ਮਸਜਿਦ ਦਾ ਤਾਂ ਬਾਹਲਾ ਹੀ ਹਾਲ ਬੁਰਾ ਹੋਇਆ ਪਿਆ। ਤੇ ਆਹ ਵੇਖੋ ਤੁਸੀਂ ਵੀ ਆਹ ਜਿਹੜੇ ਹੈਗੇ ਆਲੇ, ਮੁਗਲੀ ਆਲੇ। ਇਹ ਯਾਰ ਇਹ ਜਿਹੜੀ ਮਸਜਿਦ ਇਹ ਵਿਕਟੋਰੀਆ ਸ਼ੈਲੀ ਦੇ ਵਿੱਚ ਤਿਆਰ ਹੋਈ, ਯਾਨੀ ਕਿ ਵੀ ਜਦੋਂ ਆਪਣੇ ਭਾਰਤ ਤੇ ਇੰਡੀਆ ਤੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ, ਉਸ ਵਕਤ ਦੇ ਵਿੱਚ ਇਹ ਜਿਹੜੀ ਮਸਜਿਦ ਤਿਆਰ ਹੋਈ ਵਾ। ਤੇ ਆਹ ਤੁਸੀਂ ਦੇਖੋ ਵੀ ਆਹ ਜਿਹੜੇ ਆਲੇ, ਇਹ ਹੈਗੇ ਜੀ ਵਿਕਟੋਰੀਆ ਸ਼ੈਲੀ ਦੇ ਆਲੇ। ਤੇ ਇਸ ਮਸਜਿਦ ਦੇ ਵਿੱਚ ਮੁਗਲੀ ਵੀ ਆਲੇ ਵਰਤੇ ਗਏ ਨੇ, ਉਹ ਵੀ ਆਪਾਂ ਤੁਹਾਨੂੰ ਵਿਖਾਉਣੇ। ਤੇ ਆਹ ਤੁਸੀਂ ਦੇਖੋ, ਆਹ ਜਿਹੜੇ ਤੁਸੀਂ ਆਲੇ ਵੇਖਦੇ ਪਏ ਜੇ, ਇਹ ਹੈਗੇ ਜੀ ਮੁਗਲੀ ਆਲੇ। ਤੇ ਇਹਦੇ ਵਿੱਚ ਜਿਹੜੀ ਆ ਪੇਂਟਿੰਗ ਹੋਈ ਨਾ, ਤੇ ਯਾਰ ਉਦੋਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਇਹਦੇ ਵਿੱਚ ਜਿਹੜੇ ਰੰਗ ਭਰਨ ਵਾਸਤੇ ਫਲਾਂ ਤੋਂ, ਫੁੱਲਾਂ ਤੋਂ, ਸਬਜ਼ੀਆਂ ਤੋਂ, ਯਾਨੀ ਕਿ ਜਿਹੜੇ ਕੁਦਰਤੀ ਸਰੋਤ ਹੁੰਦੇ ਸੀਗੇ, ਉਹਨਾਂ ਤੋਂ ਐਵੇਂ ਦੀਆਂ ਚੀਜ਼ਾਂ ਲਈਆਂ ਜਾਂਦੀਆਂ ਸੀਗੀਆਂ ਤੇ ਫਿਰ ਜਿਹੜੀ ਪੇਂਟਿੰਗ ਹੁੰਦੀ ਸੀਗੀ। ਤੇ ਹੋ ਸਕਦਾ ਵੀ ਇਹਨੂੰ ਚੂਨੇ ਪੱਥਰ ਦੀ ਚਿਣਾਈ ਹੋਵੇ। ਤੇ ਆਹ ਤੁਸੀਂ ਦੇਖੋ ਵੀ ਇਹਨੂੰ ਚੂਨੇ ਪੱਥਰ ਦੀ ਚਿਣਾਈ ਵੀ ਹੋਈ ਤੇ ਪਲਸਤਰ ਵੀ ਹੋਇਆ। ਤੇ ਆਜੋ ਅੰਦਰ, ਆਪਾਂ ਤੁਹਾਨੂੰ ਅੰਦਰੋਂ ਵਿਖਾਉਣੇ। ਆਹ ਤੁਸੀਂ ਦੇਖੋ ਵੀ ਯਾਰ ਇਹਨੂੰ ਜਿਹੜੀ ਛੱਤ ਏ, ਗੋਥਿਕ ਸਟਾਈਲ ਦੀ ਛੱਤ ਪਈ ਹੋਣੀ ਵਾ।
ਸਾਡੇ ਪੜ੍ਹਦੇ ਰਹੇ ਆਪਦੇ ਹੀ ਅੰਗਰੇਜ਼ੀ।
ਕਹਿੰਦੇ ਬਹੁਤ ਵਧੀਆ ਸੀ, ਇੱਥੇ ਸਾਰੇ ਪੱਥਰ ਲੱਗਾ ਸੀ ਬਾਈ ਲਾਲ ਰੰਗ ਦਾ।
ਅੱਛਾ ਜੀ।
ਬਹੁਤ ਵਧੀਆ ਬਣਿਆ ਸੀ ਇਹ। ਇਹਦਾ ਸੰਭਾਲ ਹੀ ਨਹੀਂ ਕੀਤੀ।
ਹੂੰ
ਅਸੀਂ ਤਾਂ ਬੜੀ ਵਾਰੀ ਲਿਖ ਕੇ ਮੁਕਤਸਰ ਦੇ ਗਏ ਆ ਵੀ ਚੱਲ ਬਣਾ ਦਿਓ ਜੇ ਬਣਦੀ ਤਾਂ, ਥਾਂ ਪਿਆ ਲਾਗੇ।
ਹੂੰ ਅੱਛਾ ਜੀ।
ਉਹ ਕੋਈ ਆਉਂਦਾ ਹੀ ਨਹੀਂ, ਸੁਣਦਾ ਹੀ ਕੋਈ ਨਹੀਂ। ਵਕਫ ਬੋਰਡ ਵਾਲਿਆਂ ਨੂੰ ਵੀ ਕਿਹਾ ਸੀ।
ਪਰ ਜਾਣੀ ਐਵੇਂ ਦੀ ਜਿਹੜੀ ਵਿਰਾਸਤਾਂ ਨੇ ਵੀ ਜ਼ਿਆਦਾਤਰ ਨਹੀਂ ਸੰਭਾਲਦਾ ਆਪਣਾ ਜਿਹੜਾ ਪੰਜਾਬ ਗੌਰਮੈਂਟ, ਪੰਜਾਬ ਟੂਰਿਸਟ ਵਿਭਾਗ ਹੈ ਨਾ।
ਹਾਂਜੀ, ਵਕਫ ਬੋਰਡ ਵਾਲਿਆਂ ਨੂੰ ਬਹੁਤ ਵਾਰੀ ਫੋਨ ਕੀਤਾ, ਮਿਲਣ ਗਏ ਅਸੀਂ ਮੁਕਤਸਰ, ਪਰ ਉਹ ਆਏ ਹੀ ਨਹੀਂ।
ਹਾਂਜੀ। ਹੂੰ ਅੱਛਾ ਜੀ।
ਉਹਨਾਂ ਨੇ ਆਣ ਕੇ ਕੋਈ ਸਾਡੀ ਸੁਣੀ ਨਹੀਂ। ਮੈਂ ਤਾਂ ਆਪ ਨਾ ਚਲੋ ਲੱਗ ਗਏ ਸਾਡੇ, ਵਧੀਆ ਬਣ ਜੇ ਤਾਂ ਇੱਥੇ।
ਹਾਂਜੀ, ਕਿਉਂਕਿ ਛੱਤ ਵੀ ਉਤਲੀ ਡਿੱਗੀ ਪਈ, ਮਤਲਬ ਬਾਹਲਾ ਬੁਰਾ ਹਾਲ ਹੋਇਆ ਪਿਆ।
ਅਸ ਹਾਂਜੀ ਹਾਂਜੀ, ਫਿਰ ਸੰਭਾਲ ਹੀ ਨਹੀਂ ਨਾ ਹੋਈ, ਆਉਂਦਾ ਹੀ ਕੋਈ ਨਹੀਂ, ਆਖੇ ਨਹੀਂ ਲੱਗਦਾ।
ਹੂੰ ਅੱਛਾ।
ਪਿੰਡ ਪਹਿਲਾਂ ਸਕੂਲ
ਅੱਛਾ, ਇੱਥੇ ਸਕੂਲ ਸੀਗਾ ਜਦੋਂ ਇਹ ਜਿਹੜੇ ਇਹ ਮੁਸਲਮਾਨਾਂ ਦੀ ਸੀਗੀ, ਹੈ ਨਾ?
ਪਹਿਲਾਂ ਤੇ ਇਹ ਜਿਵੇਂ ਮਸਜਿਦ ਸੀਗੀ, ਉਸ ਤੋਂ ਬਾਅਦ ਜਦੋਂ ਉਹ ਚਲੇ ਗਏ, ਉਸ ਤੋਂ ਬਾਅਦ ਇੱਥੇ ਸਕੂਲ ਬਣ ਗਿਆ ਜੀ।
ਹਾਂਜੀ, ਮਸਜਿਦ ਸੀ। ਹੂੰ ਸਕੂਲ, ਠੀਕ।
ਇੱਥੇ ਪੜ੍ਹਦੇ ਰਹੇ ਆ ਸਾਡੇ ਭੂਆ ਜੀ ਹੋਣੀ, ਪੜ੍ਹਦੇ ਰਹੇ ਆ।
ਅੱਛਾ ਜੀ। ਇਹ ਕਿੰਨੇ ਕੁ ਸਾਲ ਪੁਰਾਣੀ ਗੱਲ ਆ?
ਇਹ ਡੈਡੀ ਜੀ ਹੋਣਾਂ ਨੂੰ ਵੈਸੇ ਤਾਂ ਪਤਾ
ਅੱਛਾ, ਕੋਈ ਸੌ ਕੁ ਸਾਲ ਹੋ ਸਕਦਾ ਵਾ।
ਆ, ਲਾ ਲਓ, ਹਾਂ ਹੋ ਸੌ ਸਾਲ ਹੀ।
ਹਾਂਜੀ, ਸੌ ਸੌ ਕੁ ਸਾਲ ਹੋ ਸਕਦਾ।
ਹਾਂਜੀ, ਇੱਥੇ ਬਹੁਤ ਚਿਰ ਕਹਿੰਦੇ ਸਕੂਲ ਰਿਹਾ ਵਾ, ਪੜ੍ਹਦੇ ਰਹੇ ਸਾਰੇ।
ਅੱਛਾ ਜੀ।
ਫਿਰ ਇਹ ਮੁੜ ਕੇ ਵਿਹਲੀ ਪਈ ਰਹੀ, ਇੱਥੇ ਬੱਚੇ ਬੁੱਚੇ ਖੇਡਦੇ ਸੀ।
ਹੂੰ
ਫਿਰ ਕਿਸੇ ਨੇ ਸੰਭਾਲ ਹੀ ਨਹੀਂ ਕੀਤੀ, ਜਿਵੇਂ ਨਾ ਬਰਾਂਡਾ ਡਿੱਗ ਪਿਆ, ਫਿਰ ਇਹਦੀ ਛੱਤ ਗਈ।
ਆਹ ਛੱਤ ਡਿੱਗ ਪਈ ਆ, ਕੰਧਾਂ ਵੀ ਪਾਟੀਆਂ ਪਈਆਂ।
ਹਾਂਜੀ, ਤਿੰਨ ਚਾਰ ਵਾਰੀ ਮੈਂ ਤਾਂ ਇੱਥੇ ਬਾਦਲ ਸਾਹਿਬ ਆਏ, ਉਹਨਾਂ ਨੂੰ ਵੀ ਲਿਖ ਕੇ ਦਿੱਤਾ, ਚੱਲ ਇਹਦੇ ਰਿਪੇਅਰ ਵਾਸਤੇ ਦੇ ਦਿਓ, ਕਮੇਟੀ ਬਣਾ ਦਿਓ, ਆਪੇ ਲਾ ਦੇਣਗੇ।
ਅੱਛਾ ਜੀ। ਹੂੰ ਅੱਛਾ ਜੀ।
ਮੁਕਤਸਰ ਦੇ ਕੇ ਆਏ, ਪਰ ਉਹ ਆਇਆ ਹੀ ਕੋਈ ਨਹੀਂ ਸਾਂਭੇ।
ਕਿਉਂਕਿ ਮੈਂ ਐਵੇਂ ਦੀਆਂ ਬਥੇਰੀਆਂ ਮਸਜਿਦਾਂ ਵੇਖੀਆਂ, ਪਰ ਉਹਨਾਂ ਦੀ ਸਾਂਭ ਸੰਭਾਲ ਕਰਦੇ।
ਹਾਂ, ਮੈਂ ਤਾਂਹੀਓ ਮੈਂ ਦੇਖੇ, ਮੈਂ ਤਾਂ ਹੀ ਆਇਆ, ਮੈਂ ਕਿਹਾ ਬਈ ਜੇ ਚੱਲ ਜੇ ਕੋਈ ਮਸਲਾ ਹੱਲ ਹੁੰਦਾ ਅਸੀਂ ਨਾਲ ਮਦਦ ਕਰਾਂਗੇ, ਇਹ ਬਣਦਾ ਹੈ ਤੇ ਕੋਈ ਗੱਲ ਨਹੀਂ, ਵਧੀਆ, ਅਸੀਂ ਤਾਂ ਤਿਆਰ ਹਾਂ ਆਪ, ਜੋ ਵੀ ਹੋਊਗਾ ਨਾਲ ਕਰਨ ਨੂੰ ਤਿਆਰ ਹਾਂ, ਹੈਲਪ ਦੇਣ ਨੂੰ।
ਅੱਛਾ ਜੀ। ਹਾਂਜੀ। ਹੂੰ ਅੱਛਾ ਜੀ। ਪਰ ਇੱਕ ਗੱਲ ਆਪਣੀ ਜਿਹੜੀ ਪੰਜਾਬ ਸਰਕਾਰ ਦੀ ਇਹ ਬਹੁਤ ਮਾੜੀ ਹੈ ਵੀ ਜੇ ਆਪਾਂ ਅਦਰ ਸਟੇਟ ਵੇਖੀਏ, ਜਿਵੇਂ ਰਾਜਸਥਾਨ ਵੇਖ ਲਓ, ਹਿਮਾਚਲ ਵੇਖ ਲਓ, ਵੀ ਉਹਨਾਂ ਵਿੱਚ ਜਿਹੜੀਆਂ ਪੁਰਾਤਨ ਇਮਾਰਤਾਂ ਇਵੇਂ ਦੀਆਂ ਨੇ, ਉਹਨਾਂ ਨੂੰ ਸੰਭਾਲ ਕੇ ਰੱਖੀਆਂ।
ਹਾਂਜੀ, ਕਿੱਡੀਆਂ ਸਾਂਭੀਆਂ ਹੋਈਆਂ, ਲੋਕ ਵੇਖਣ ਆਉਂਦੇ ਆ।
ਹਾਂ, ਵੇਖਣ ਆਉਂਦੇ, ਇੱਕ ਟੂਰਿਜ਼ਮ ਦਾ ਬੜਾ ਇੱਕ ਅਟਰੈਕਸ਼ਨ ਬਣਦੀ ਹੈ ਐਵੇਂ ਦੀਆਂ ਚੀਜ਼ਾਂ ਨੂੰ।
ਹਾਂਜੀ ਹਾਂਜੀ,
ਤੇ ਪਰ ਆਪਣੇ ਪੰਜਾਬ ਦੇ ਵਿੱਚ ਕਈ ਥਾਵਾਂ ਹੈਗੀਆਂ ਵੀ ਸੰਭਾਲ ਕੇ ਰੱਖੀਆਂ, ਪਰ ਇਵੇਂ ਦੀ ਜਿਹੜੀਆਂ ਛੋਟੀਆਂ ਛੋਟੀਆਂ ਥਾਵਾਂ ਵੀ ਉਹ ਨਹੀਂ ਸੰਭਾਲੀਆਂ।
ਉਹ ਨਹੀਂ ਸੰਭਾਲਦੇ, ਆਉਂਦਾ ਹੀ ਕੋਈ ਨਹੀਂ।
ਹਾਂਜੀ।
ਬੜੀ ਵਾਰੀ ਮੈਂ ਤਾਂ ਲਿਖ ਕੇ ਇੱਥੇ ਵੀ ਦਿੱਤਾ ਸੀ ਜਦੋਂ ਸੰਗਤ ਦਰਸ਼ਨ ਹੋਇਆ ਸੀ, ਉਹ ਆਏ ਵੀ ਮੁੜ ਕੇ ਉਹ ਸਾਨੂੰ ਦਫ਼ਤਰ ਵਾਲਿਆਂ ਨੇ ਪੈਸੇ ਨਹੀਂ ਦਿੱਤੇ, ਜੋ ਪਤਾ ਨਹੀਂ ਖੁਰਦ ਬੁਰਦ ਹੀ ਕਰਤੇ।
ਅੱਛਾ ਜੀ। ਹੂੰ ਅੱਛਾ।
ਤੇ ਜੇ ਲੱਗ ਜਾਂਦੇ ਤਾਂ ਚੱਲ ਅੱਜ ਸਾਂਭੀ ਹੋਈ ਚੀਜ਼ ਸੀ।
ਇਹ ਸਾਂਭੀ ਹੋਣੀ ਸੀ।
ਆਹ ਵੀ ਕੰਧ ਕੁੰਧ ਇਹੀ ਕਰਾਈ ਸੀ, ਮੈਂ ਕਿਹਾ ਚੱਲ ਨਾਲ ਇਹ ਡਿੱਗ ਸਾ ਹੈ ਨਹੀਂ ਸੀ ਕੁਛ ਵੀ ਨਾਲ, ਫਿਰ ਕੰਧ ਕੁੰਧ ਤੋਂ ਪੈਸੇ ਬੰਦਿਆਂ ਨੇ ਕਰਕੇ ਆਂਢ ਗੁਆਂਢ ਵਾਲਿਆਂ ਨੇ ਆ ਮਿੱਟੀ ਮੁੱਟੀ ਪਾਈ ਇੱਥੇ।
ਅੱਛਾ ਜੀ। ਹੂੰ ਅੱਛਾ, ਤੇ ਅੱਛਾ, ਫੇਰ ਕੰਧ ਡਿੱਗ ਪਈ ਜਾਂ ਕੀਤੀ ਨੀ ਗੀ?
ਇਹ ਫੇਰ ਇਹ- ਹਾਂਜੀ।
ਕੀਤੀ ਨੀ ਗੀ ਜਾਂ ਡਿੱਗ। ਤੇ ਮਿੱਤਰੋ, ਆਹ ਤੁਸੀਂ ਦੇਖੋ ਵੀ ਬਾਲੇ, ਜਾਣੀ ਕਿ ਸ਼ਤੀਰੀਆਂ। ਯਾਰ ਪੁਰਾਣੇ ਜ਼ਮਾਨਿਆਂ ਦੇ ਵਿੱਚ ਵੀ ਜਿਹੜੇ ਅੰਗਰੇਜ਼ ਸੀ ਨਾ, ਵੀ ਉਹ ਲੋਹੇ ਦਾ ਘੱਟ ਇਸਤੇਮਾਲ ਕਰਦੇ ਸੀ, ਪਰ ਜਿੱਥੇ ਲੱਕੜ ਹੋਣੀ ਸੀ ਯੂਜ਼, ਉੱਥੇ ਲੱਕੜ ਹੀ ਕਰਦੇ ਸੀ। ਤੇ ਆਹ ਤੁਸੀਂ ਦੇਖੋ ਵੀ ਕਿੰਨੀਆਂ ਮੋਟੀਆਂ ਮੋਟੀਆਂ ਸ਼ਤੀਰੀਆਂ ਪਾਈਆਂ। ਆਹ ਦੇਖੋ ਪੂਰਾ ਯਾਰ, ਇੱਥੇ ਬਾਹਰਲੇ ਪਾਸੇ ਜਿੱਥੇ ਹੁਣ ਤੁਸੀਂ ਵੇਖਦੇ ਪਏ ਜੇ ਨਾ, ਇੱਥੇ ਹੁੰਦਾ ਸੀਗਾ ਬਰਾਂਡਾ, ਤੇ ਮੇਨ ਜਿਹੜੀ ਮਸਜਿਦ ਦੀ ਐਂਟਰੀ ਉਹ ਇੱਥੋਂ ਹੀ ਸ਼ੁਰੂ ਹੁੰਦੀ ਸੀਗੀ। ਆਹ ਜਿਹੜਾ ਹੁਣ ਤੁਸੀਂ ਵੇਖਦੇ ਪਏ ਜੇ ਨਾ, ਵੀ ਆਹ ਕਿਸੇ ਟਾਈਮ ਦੇ ਵਿੱਚ ਅੱਜ ਤੋਂ ਸੌ ਸਾਲ ਪਹਿਲਾਂ ਇਹ ਹੁੰਦੀ ਸੀਗੀ ਮਸਜਿਦ। ਆਲੇ ਵੇਖੋ ਤੁਸੀਂ ਵੀ ਉੱਦਾਂ ਹੀ ਜਿਹੜੇ ਆਲੇ ਇੱਕ ਤਾਂ ਡੈਕੋਰੇਸ਼ਨ ਵਾਸਤੇ ਤੇ ਦੂਜਾ ਇਹਦੇ ਵਿੱਚ ਸਮਾਨ ਵਗੈਰਾ ਰੱਖਣ ਵਾਸਤੇ ਵਰਤੇ ਜਾਂਦੇ ਸੀਗੇ। ਤੇ ਹੁਣ ਤੁਸੀਂ ਦੇਖੋ ਵੀ ਯਾਰ ਕੀ ਖੰਡਰ ਹੀ ਬਣ ਗਿਆ। ਵੀ ਟਾਈਮ ਟਾਈਮ ਦੀਆਂ ਗੱਲਾਂ ਨੇ ਵੀ। ਖੈਰ ਜੇ ਸੰਤਾਲੀ ਦੀ ਵੰਡ ਹੁੰਦੀ ਨਾ, ਵੀ ਅੱਜ ਦੇ ਦਿਨ ਦੇ ਵਿੱਚ ਆਪਾਂ ਨੂੰ ਇਹ ਜਿਹੜੀ ਖੰਡਰ ਦਿਸਦੀ ਪਈ ਨਾ, ਵੀ ਹੋ ਸਕਦਾ ਵੀ ਆਬਾਦ ਹੀ ਹੁੰਦੀ, ਵਧੀਆ ਤਰੀਕੇ ਨਾਲ ਰੱਖਦੇ। ਤੇ ਆਹ ਤੁਸੀਂ ਦੇਖੋ ਵੀ ਹੁਣ ਜਿਹੜੇ ਪਿੰਡ ਵਾਲਿਆਂ ਨੇ ਵੀ ਇੱਥੇ ਬਲਬ ਲਾਇਆ ਤੇ ਥੋੜ੍ਹੀ ਬਹੁਤੀ ਆਪਦੇ ਵੱਲੋਂ ਸਾਂਭ ਸਾਂਭ ਸੰਭਾਲ ਕਰਦੇ ਨੇ। ਤੇ ਆ ਇੱਥੇ ਇੱਕ ਚਾਦਰ ਏ ਤੇ ਬਾਕੀ ਆ ਜਿਹੜੇ ਆ ਵੇਖਦੇ ਪਏ ਜੀ ਵੀ ਇੱਧਰ ਵੀ ਚਿਰਾਗ ਵੀ ਜਗਾਏ ਨੇ। ਤੇ ਹੁਣ ਤੁਸੀਂ ਦੇਖੋ ਵੀ ਕੀ ਯਾਰ ਆ ਖੰਡਰ ਹੀ ਬਣਿਆ ਪਿਆ। ਵੇਖੋ ਇੱਧਰ ਦੇਖੋ, ਆਹ ਵੇਖੋ ਵੀ ਆਹ ਸਕੂਲ ਵੀ ਇਹ ਸੀਗਾ ਵੀ ਜਦੋਂ ਯਾਰ ਮੁਸਲਮਾਨ ਇਸ ਮਸਜਿਦ ਨੂੰ ਛੱਡ ਗਏ ਤੇ ਉਦੋਂ ਬਾਅਦ ਵੀ ਕਹਿੰਦੇ ਨੇ ਵੀ ਇਸ ਨੂੰ ਸਕੂਲ ਦੇ ਤੌਰ ਤੇ ਵੀ ਵਰਤਿਆ ਗਿਆ, ਵੀ ਇੱਥੇ ਸਕੂਲ ਹੁੰਦਾ ਸੀਗਾ, ਵੀ ਜਿਹੜੇ ਪਿੰਡ ਦੇ ਬੱਚੇ ਨੇ ਉਹ ਇੱਥੇ ਪੜ੍ਹਦੇ ਵੀ ਹੁੰਦੇ ਸੀਗੇ। ਤੇ ਸਕੂਲ ਤੋਂ ਬਾਅਦ ਫਿਰ ਇਹ ਖੰਡਰ ਦੀ ਦਿਸ਼ਾ ਵਿੱਚ ਆ ਗਈ। ਤੇ ਹੁਣ ਤੁਸੀਂ ਵੇਖਦੇ ਹੀ ਪਏ ਜੇ, ਤੁਹਾਡੇ ਸਾਹਮਣੇ ਹੀ ਇਹ ਵੀ ਖੰਡਰ ਬਣਿਆ ਪਿਆ। ਮਾੜਾ ਇੱਧਰ ਬਾਹਰੋਂ ਵੀ ਘੁਮਾ ਦੇ ਕੈਮਰਾਮੈਨ ਸਾਹਿਬ ਆਪਣੇ। ਤੇ ਆਹ ਤੁਸੀਂ ਦੇਖੋ ਵੀ ਜਿਹੜਾ ਤੁਸੀਂ ਆਹ ਕੰਧ ਵੇਖਦੇ ਪਏ ਜਿਹੜਾ, ਇਹ ਹੁੰਦੀ ਸੀਗੀ ਬਰਾਂਡੇ ਦੀ ਕੰਧ। ਹੁਣ ਤਾਂ ਸਭ ਢਹਿ ਢੇਰੀ ਹੋ ਗਿਆ, ਖੰਡਰ ਬਣ ਗਈ ਇਹ ਮਸਜਿਦ। ਤੇ ਛੋਟੀ ਜਿਹੀ ਮਸਜਿਦ ਹੈ ਯਾਰ, ਹਨਾ। ਜਾਂ ਉੱਧਰ ਵੀ ਘੁਮਾਈ ਕੈਮਰਾ। ਵੀ ਹੁਣ ਤੁਸੀਂ ਦੇਖੋ ਵੀ ਇਹ ਵੀਰਾਨ ਹੋਈ ਪਈ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਿੰਡ ਵਾਲਿਆਂ ਨੇ, ਜਿਵੇਂ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ ਵੀ ਇਸ ਮਸਜਿਦ ਨੂੰ ਲੈ ਕੇ ਉਹਨਾਂ ਬਥੇਰੀ ਵਾਰੀ ਜਿਹੜੀ ਪੰਜਾਬ ਗੌਰਮੈਂਟ ਉਹਨੂੰ ਅਪੀਲ ਕੀਤੀ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਤੇ ਵੀ ਤੁਸੀਂ ਵੇਖੋ ਵੀ ਪਿੰਡ ਵਾਲੇ ਚਾਹੁੰਦੇ ਨੇ ਵੀ ਐਵੇਂ ਦੀਆਂ ਜਿਹੜੀਆਂ ਸਾਡੀਆਂ ਵਿਰਾਸਤ ਨੇ ਉਹ ਸੰਭਾਲੀਆਂ ਜਾਣ, ਪਰ ਜਿਹੜੀ ਆਪਣੀ ਪੰਜਾਬ ਟੂਰਿਜ਼ਮ ਵਿਭਾਗ ਹੈ ਉਹਨਾਂ ਨੂੰ ਨਹੀਂ ਇਹਨਾਂ ਚੀਜ਼ਾਂ ਨਾਲ ਹੈਗਾ ਯਾਰ। ਤੇ ਇਹ ਬੜੀ ਮਾੜੀ ਗੱਲ ਏ ਆਪਣੇ ਪੰਜਾਬ ਸਰਕਾਰ ਵਾਸਤੇ। ਤੇ ਮਿੱਤਰੋ ਆਹ ਦੇਖੋ ਤੁਸੀਂ ਵੀ ਆਹ ਉਰਦੂ ਦੇ ਵਿੱਚ ਕੁਝ ਲਿਖਿਆ। ਤੇ ਯਾਰ ਜ਼ਿਆਦਾਤਰ ਤਾਂ ਇਵੇਂ ਦੀਆਂ ਜਿਹੜੀਆਂ ਮਸਜਿਦਾਂ ਹੋ ਗਈਆਂ ਜਾਂ ਕਿਲ੍ਹੇ ਹੋ ਗਏ, ਵੀ ਉਹਨਾਂ ਦੇ ਜਿਹੜੀ ਮੇਨ ਐਂਟਰੀ ਬੂਹਿਆਂ ਦੇ ਉੱਤੇ ਵੀ ਇੱਦਾਂ ਦੇ ਜੁੜ ਕੁਛ ਉਰਦੂ ਦੇ ਵਿੱਚ ਲਿਖਿਆ ਜਾਂਦਾ ਸੀਗਾ। ਮੇਰੇ ਹਿਸਾਬ ਨਾਲ ਕੁਰਾਨ ਸ਼ਰੀਫ ਦੀਆਂ ਆਇਤਾਂ ਹੀ ਨੇ, ਵੀ ਇਹਦੇ 'ਤੇ ਵੀ ਹੋ ਸਕਦਾ ਵੀ ਉਹ ਉਹ ਹੀ ਆਇਤਾਂ ਲਿਖੀਆਂ ਗਈਆਂ ਹੋਣ। ਤੇ ਜੇ ਤਾਂ ਤੁਹਾਨੂੰ ਕਿਤੇ ਉਰਦੂ ਆਉਂਦੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਵੀ ਇਹ ਕੀ ਲਿਖਿਆ। ਤੇ ਮੈਨੂੰ ਤਾਂ ਯਾਰ ਉਰਦੂ ਆਉਂਦੀ ਨਹੀਂ ਗੀ। ਤੇ ਇੱਧਰੋਂ ਕਹਿੰਦੇ ਨੇ ਵੀ ਇੱਥੇ ਤਿੰਨ ਮਸਜਿਦਾਂ ਨੇ, ਵੀ ਇੱਕ ਦਾ ਆਪਾਂ ਤੁਹਾਨੂੰ ਵਿਖਾ ਤੀ, ਤੇ ਚਲੋ ਹੁਣ ਆਪਾਂ ਦੂਜੀ ਮਸਜਿਦ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ। ਆਜੋ
ਕਰੋ ਦਰਸ਼ਨ ਫਿਰ ਮਿੱਤਰੋ ਦੂਸਰੀ ਮਸਜਿਦ ਦੇ। ਤੇ ਇਹਦੇ ਵਿੱਚ ਮਸਜਿਦ ਵੀ ਹੈਗੀ ਤੇ ਗੁਰਦੁਆਰਾ ਸਾਹਿਬ ਵੀ ਹੈਗਾ। ਤੇ ਯਾਰ ਜਦੋਂ ਫਿਰ ਸੰਤਾਲੀ ਤੋਂ ਬਾਅਦ ਵਿੱਚ ਮੁਸਲਮਾਨ ਇਸ ਮਸਜਿਦ ਨੂੰ ਵੀ ਛੱਡ ਕੇ ਗਏ ਚਲੇ ਸੀ, ਤਾਂ ਪਿੰਡ ਵਾਲਿਆਂ ਨੇ ਕੁਝ ਟਾਈਮ ਬਾਅਦ ਇੱਥੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਤੇ ਉਹਦੇ ਵਿੱਚ ਪ੍ਰਕਾਸ਼ ਵੀ ਲਿਆ ਕੇ ਰੱਖ ਦਿੱਤਾ ਸੀਗਾ।
ਇਸ ਪਿੰਡ ਦੇ ਵਿੱਚ ਵੇਖਿਆ ਜਾਵੇ ਤੇ ਕੋਈ ਜਾਤ ਪਾਤ ਨੂੰ ਲੈ ਕੇ ਵੀ ਇੰਨਾ ਤੂੰ ਤੂੰ ਮੈਂ ਮੈਂ ਨਹੀਂ ਹੁੰਦੀ ਵੀ ਇਸ ਹਿਸਾਬ ਤੇ ਵੀ ਤੁ- ਜਿਵੇਂ ਤੁਸੀਂ ਵੇਖਦੇ ਪਏ ਕਿ ਮਸਜਿਦ ਦੇ ਵਿੱਚ ਵੀ ਉਹਨਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਲਿਆ ਕੇ ਰੱਖਿਆ ਵੀ ਤੇ ਰੋਜ਼ ਸਵੇਰੇ ਸ਼ਾਮ ਇੱਥੇ ਜਿਹੜੀ ਅਰਦਾਸ ਬੇਨਤੀ ਕੀਤੀ ਜਾਂਦੀ। ਪਰ ਕੁਝ ਐਵੇਂ ਦੇ ਵੀ ਪਿੰਡ ਹੈਗੇ ਆਪਣੇ ਪੰਜਾਬ ਦੇ ਵਿੱਚ ਜਿਹੜੇ ਕਿ ਜਾਤ ਪਾਤ ਦਾ ਵਿਰੋਧ ਨਹੀਂ ਕਰਦੇ। ਤੇ ਇਹ ਸੀਗੀ ਮਿੱਤਰੋ ਆਪਣੀ ਅੱਜ ਦੀ ਵੀਡੀਓ ਜਿਹੜੀ ਸੀਗੀ ਸਿੰਧ ਬੁਰਜ ਦੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਗਰਮੀ ਦੇ ਵਿੱਚ ਤੁਸੀਂ ਪਸੀਨਾ ਵੇਖ ਲਓ ਮੈਨੂੰ ਕਿੰਨਾ ਆਉਣ ਡਿਆ, ਤੇ ਇਸੇ ਖੁਸ਼ੀ ਦੇ ਵਿੱਚ ਨਾ ਵੀਡੀਓ ਲਾਈਕ ਠੋਕਦੇ ਆ ਜੀ, ਵੀਡੀਓ ਨੂੰ ਲਾਈਕ ਠੋਕਦੇ ਆ ਹਨਾ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਵਧੀਆ ਜੀ ਤੇ ਘੈਂਟ ਜੀ ਮਸਾਲੇਦਾਰ ਵੀਡੀਓ ਦੇ ਨਾਲ। ਓਕੇ ਬਾਏ ਜੀ, ਲਵ you all.